ਸਰਦੀਆਂ ਦੇ ਸਪੈਸ਼ਲ ਅਲਸੀ ਦੇ ਲੱਡੂ ਬਣਾਉਣ ਲਈ ਅਸੀਂ ਲਈ ਹੈ ਅਲਸੀ, ਫੁੱਲ ਮਖਾਨੇ, ਬਦਾਮ, ਅਖਰੋਟ, ਗੋਂਦ, ਕੱਦੂਕਸ ਕੀਤਾ ਹੋਇਆ ਨਾਰੀਅਲ, ਭੁੱਜੇ ਹੋਏ ਛੋਲੇ ਦਾ ਪਾਊਡਰ, ਗੁੜ ਤੇ ਥੋੜੀ ਜਿਹੀ ਇਲਾਚੀ। ਫਿਰ ਆਪਾਂ ਥੋੜਾ ਥੋੜਾ ਅਲਸੀ ਨੂੰ ਡਰਾਈ ਰੋਸਟ ਕੀਤਾ। ਅਲਸੀ, ਫੁੱਲ ਮਖਾਨੇ, ਬਦਾਮ, ਅਖਰੋਟ, ਗੋਂਦ, ਕੱਦੂਕਸ ਕੀਤਾ ਹੋਇਆ ਨਾਰੀਅਲ, ਭੁੱਜੇ ਹੋਏ ਛੋਲੇ ਦਾ ਪਾਊਡਰ, ਗੁੜ ਤੇ ਥੋੜੀ ਜਿਹੀ ਇਲਾਚੀ। ਫਿਰ ਆਪਾਂ ਥੋੜਾ ਥੋੜਾ ਅਲਸੀ ਨੂੰ ਡਰਾਈ ਰੋਸਟ ਕਰ ਲੈਣਾ ਹੈ ਤੇ ਉਸ ਤੋਂ ਬਾਅਦ ਆਪਾਂ ਜਿਹੜੇ ਵੀ ਸਾਡੇ ਫੁੱਲ ਮਖਾਨੇ, ਬਦਾਮ, ਅਖਰੋਟ ਨੇ, ਉਹਨਾਂ ਨੂੰ ਵੀ ਡਰਾਈ ਰੋਸਟ ਕਰ ਲੈਣਾ ਹੈ ਤੇ ਨਾਰੀਅਲ ਨੂੰ ਵੀ ਡਰਾਈ ਰੋਸਟ ਕਰ ਲੈਣਾ ਆਪਾਂ। ਤੇ ਥੋੜਾ ਜਿਹਾ ਦੇਸੀ ਘਿਓ ਪਾ ਕੇ ਆਪਾਂ ਗੋਂਦ ਨੂੰ ਉਹਦੇ ਵਿੱਚ ਭੁੰਨ ਲੈਣਾ ਹੈ। ਗੋਂਦ ਸਾਡੀ ਥੋੜੀ ਥੋੜੀ ਫੁੱਲ ਜਾਏਗੀ। ਫਿਰ ਸਾਰੇ ਡਰਾਈ ਰੋਸਟ ਕੀਤੇ ਮਟੀਰੀਅਲ ਦਾ ਪਾਊਡਰ ਬਣਾ ਲੈਣਾ ਹੈ। ਗੋਂਦ ਨੂੰ ਵੀ ਆਪਾਂ ਪੀਸ ਲੈਣਾ ਹੈ ਚੰਗੀ ਤਰ੍ਹਾਂ ਤੇ ਉਸ ਤੋਂ ਬਾਅਦ ਜਿਹੜੇ ਵੀ ਸਾਡਾ ਸਮਾਨ ਸੀ, ਉਨ ਸਭ ਨੂੰ ਮਿਕਸ ਕਰਕੇ ਤੇ ਗੁੜ ਦੀ ਚਾਸ਼ਨੀ ਬਣਾ ਕੇ ਉਹਦੇ 'ਚ ਐਡ ਕਰ ਦੇਣੀ ਹੈ।